ਮਾਂ-ਬਾਪ ਬਿਨਾਂ ਸੋਚੇ ਸਮਝੇ ਆਪਣੇ ਬੱਚਿਆਂ ਨੂੰ ਉਮਰ ਤੋਂ ਪਹਿਲਾਂ ਹੀ ਸਕੂਟਰ ਵਗੈਰਾ ਲੈ ਦਿੰਦੇ ਨੇ, ਜਿਸ ਤੋਂ ਬਾਅਦ ਬੱਚੇ ਕਈ ਵਾਰ ਐਸੀ ਹਰਕਤ ਕਰਦੇ ਨੇ ਜਿਸ ਨਾਲ ਹੋਰਾਂ ਦਾ ਵੀ ਨੁਕਸਾਨ ਹੁੰਦਾ ਹੈ। ਖੰਨਾ ਦੇ ਵਿੱਚ ਅੱਠਵੀਂ ਕਲਾਸ ਦਾ ਵਿਦਿਆਰਥੀ ਇੱਕ ਸਕੂਟਰ ਲੈ ਕੇ ਸਕੂਲ ਆ ਗਿਆ। ਛੁੱਟੀ ਤੋਂ ਬਾਅਦ ਘਰ ਜਾਂਦੇ ਹੋਏ ਉਸਨੇ ਤੇਜ਼ ਰਫ਼ਤਾਰ ਨਾਲ ਐਕਟਿਵਾ ਚਲਾਈ ਤੇ ਦੋ ਬੱਚਿਆਂ ਨੂੰ ਟੱਕਰ ਮਾਰ ਦਿੱਤੀ। ਦੋਵੇਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਵਾਇਆ ਗਿਆ। ਵਿਦਿਆਰਥੀ ਖੁਦ ਵੀ ਜ਼ਖਮੀ ਹੋਇਆ। ਜ਼ਖਮੀ ਬੱਚਿਆਂ ਦੇ ਪਰਿਵਾਰ ਮੈਂਬਰਾਂ ਨੇ ਛੋਟੇ ਬੱਚਿਆਂ ਨੂੰ ਸਕੂਲ ਤੇ ਮੋਟਰਸਾਈਕਲ ਦੇਣ ਦਾ ਵਿਰੋਧ ਕੀਤਾ। ਜਾਣਕਾਰੀ ਮੁਤਾਬਕ ਖੰਨਾ ਦੇ ਸਕੂਲ ਦੇ ਵਿੱਚ ਪੜ੍ਹਦਾ ਹੋਇਆ ਇਹ ਵਿਦਿਆਰਥੀ ਐਕਟਿਵਾ ਲੈ ਕੇ ਸਕੂਲ ਗਿਆ ਸੀ। ਛੁੱਟੀ ਸਮੇਂ ਉਸਨੇ ਆਪਣੇ ਦੋਸਤਾਂ ਨੂੰ ਵੀ ਨਾਲ ਬਿਠਾ ਲਿਆ, ਫਿਰ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋਏ ਪੈਦਲ ਜਾ ਰਹੇ ਬੱਚਿਆਂ ਦੇ ਵਿੱਚ ਸਕੂਟੀ ਮਾਰੀ ਤੇ ਬੱਚਾ ਸਕੂਟਰੀ ਨਾਲ ਵੱਜ ਕੇ ਦੂਰ ਜਾ ਡਿੱਗਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਮੌਕੇ ਤੇ ਪਹੁੰਚੀ ਮੌਕੇ ਤੇ ਪਹੁੰਚੇ ਸਕੂਲ ਪ੍ਰਿੰਸੀਪਲ ਨੇ ਵੀ ਕਿਹਾ ਹੈ ਕਿ ਇਸ ਮਾਮਲੇ ਦੀ ਅਸੀਂ ਅੱਗੇ ਜਾਂਚ ਕਰਾਂਗੇ ਕਿ ਕਿਹੜਾ ਬੱਚਾ ਸਕੂਲ ਦੇ ਵਿੱਚ ਸਕੂਟਰ ਲੈ ਕੇ ਆਇਆ ਸੀ।
ऐसे थो...
कैसे हुआ कैसे हुआ ये एक्सीडेंट?
हाँ जी,
कैसे हुआ ये?
ये बच्चे स्कूल से आ रहे थे, दूसरे बच्चे स्कूल से भी आ रहे थे, स्कूटरी से मार दिए।
और कौन सी क्लास में पढ़ते हैं जिन्होंने मारा है?
वो एट क्लास में शायद पढ़ते हैं,
कौन से स्कूल में? Khanna public school में।
Khanna पब्लिक।
तो स्कूल में अलाउड है बच्चों को स्कूटी लेके जाना?
अब पता नहीं, वो प्रिंसिपल सर आए हुए हैं, पूछिए प्रिंसिपल सर से कि अलाउड है कि नहीं है। इतने आठवीं क्लास के बच्चे को तो स्कूल में अलाउड नहीं होना चाहिए। कम से कम समझदार बंदे चलाए स्कूटरी ताकि उसको पता लगे कि बच्चे चल रहे हैं। अब ऐसे ऐसे कर ऐसे ऐसे करके गाड़ी चला रहा है वो लड़का, ये कोई बात थोड़ी हुआ।
चोट काफी
पूरा चोट लगा हुआ है सिर में, यहाँ यहाँ यहाँ, फिर यहाँ गोडे में, यहाँ गोडे में लगा हुआ है।
तो ये छुट्टी के समय हुआ एक्सीडेंट?
हाँ जी, छुट्टी के समय हुआ है।
तो स्कूल वालों किसी ने नहीं देखा?
नहीं, स्कूल वाला किसी ने नहीं देखा।
सर, बहुत ज़्यादा चोट लगा है एक्सीडेंट से।
कैसे हुआ एक्सीडेंट ये?
ये एक्सीडेंट सर, बच्चे सब कह रहे हैं कि स्कूटी से लगने से हुआ है।
किसकी स्कूटी थी वो?
ये वाइट कलर की स्कूटरी है।
कौन सी क्लास का बच्चा चला रहा है?
ये सर एट क्लास के बच्चा बोल रहे हैं।
तो लगता है स्कूल स्कूटर लेके आनी चाहिए स्कूल में?
नहीं सर।
तो यहाँ पे कौन लेके आया?
बच्चे सर सर साइकिल से बच्चे को जाना चाहिए, स्कूटी तो अलाउड तो होनी ही चाहिए।
तो कितने बच्चों को चोट लगी है?
बच्चे सर दो।
तो यहाँ पे कौन लेके आया?
सर, बाहर ही सर सदा कोई कोई होगा, उनको जो लेके आए।
तो आपको लगता है स्कूल की आप
लापरवाही।
ਤਾਂ ਹੁਣ ਬੱਚੇ ਨੂੰ ਲੈਣ ਆਉਂਦੇ ਨੇ, ਸਾਨੂੰ ਤਾਂ ਹੁਣ ਪਤਾ ਨਹੀਂ ਵੀ ਆਪ ਲੈ ਕੇ ਆਇਆ ਉਹ। ਫਿਰ
एट क्लास ਦੇ ਬੱਚੇ ਦੇ ਕੋਲ ਵਹੀਕਲ ਸੀਗਾ।
ਨਹੀਂ, ਫਿਰ ਦੇਖਾਂਗੇ ਨਾ ਹੁਣ ਅਸੀਂ ਕੱਲ ਉਹਨਾਂ ਨੂੰ ਦੇਖਾਂਗੇ ਅਸੀਂ।
ਸਕੂਲ ਦੇ ਵਿੱਚ ਲੱਗੇ ਸਕੂਲ ਦੇ ਵਿੱਚ
ਹਾਂਜੀ ਹਾਂ, ਨਹੀਂ, ਅਸੀਂ ਉਹੀ ਦੇਖਣ ਆਏ ਆ ਨਾ, ਅਸੀਂ ਉਹੀ ਦੇਖਣ ਆਏ ਹਾਂ।
ਇੰਤਜ਼ਾਮ ਹੁੰਦਾ
ਸਰ, ਦੋ ਬੱਚੇ ਆਏ ਨੇ, ਅਹ ਇੱਕ ਲੜਕੀ ਹੈ, ਇੱਕ ਲੜਕਾ। ਲੜਕੀ ਦਾ ਨਾਮ ਹੈ ਸ਼ਕੁੰਤੀ ਕੁਮਾਰੀ, ਦਸ ਸਾਲ ਦੀ ਹੈ। ਪਿਊਸ਼ ਹੈ ਅਹ ਬੱਚਾ ਅੱਠ ਸਾਲ ਦਾ। ਇਹ ਦੋਨੋਂ ਸਰ ਖੰਨਾ ਪਬਲਿਕ ਸਕੂਲ ਚ ਪੜ੍ਹਦੇ ਨੇ ਲਲੇੜੀ ਰੋਡ ਤੇ। ਉੱਥੇ ਇੱਕ ਬੱਚਾ ਸੀਗਾ, ਸਕੂ ਅਹ ਸਕੂਟਰ ਲੈ ਕੇ ਆਇਆ ਸੀਗਾ ਤੇ ਉਹ ਸਕੂਟਰ ਇਹ ਜਾ ਰਹੇ ਸੀ ਬੱਚੇ ਛੁੱਟੀ ਤੋਂ ਬਾਅਦ ਤੇ ਉਹਨਾਂ ਦੇ ਵਿੱਚ ਲਿਆ ਕੇ ਉਹਨਾਂ ਨੇ ਐਕਟਿਵਾ ਮਾਰੀ।
ਸਰ, ਕਿੱਥੇ ਇੰਜਰੀ ਵਗੈਰਾ ਕਿੱਥੇ ਹੈਗੀ ਹੈ?
ਸਰ, ਜਿਹੜੀ ਸ਼ਕੁੰਤੀ ਕੁਮਾਰੀ ਅ, ਬੱਚੀ ਹੈ, ਇਹਦੇ ਇੱਕ ਫੋਰਹੈਡ ਤੇ ਚਿੰਨ ਦੇ ਉੱਤੇ ਟਾਂਕੇ ਲਾਏ ਨੇ ਆਪਾਂ ਨੇ ਤੇ ਉਹ ਸੀਟੀ ਸਕੈਨ ਕਰਵਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਕੀ ਆ ਰਿਹਾ। ਤੇ ਜਿਹੜਾ ਪਿਊਸ਼ ਹੈ, ਪਿਊਸ਼ ਦੇ ਸਰ ਨੱਕ ਦੇ ਉੱਪਰ ਦੋ ਸੁਚਰ ਲੱਗੇ ਨੇ। ਪੇਸ਼ੈਂਟ ਦੋਨੋਂ ਠੀਕ ਨੇ ਸਰ।
ਤੇ ਸਕੂਲ ਵਿੱਚ ਉਹ ਬੱਚਾ ਇੱਥੇ ਆਇਆ ਸਰ?
ਨਹੀਂ ਸਰ, ਬੱਚਾ ਉਹ ਨਹੀਂ ਹੈ।
ਉਹ ਬੱਚਾ ਨਹੀਂ ਇੱਥੇ ਆਇਆ।
ਨਹੀਂ ਸਰ।
ਤੇ ਕਿਸ ਤਰ੍ਹਾਂ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਇਹੀ ਦੇਣਾ ਚਾਹੁੰਦਾ ਵੀ ਬੱਚਿਆਂ ਨੂੰ ਦੇਖੋ, ਜਿਹੜੇ ਅਹ, ਜਿਹਨਾਂ ਦਾ ਲਾਇਸੈਂਸ ਨਹੀਂ ਹੈਗਾ, ਉਹਨਾਂ ਨੂੰ ਤਾਂ ਦੇਣਾ ਹੀ ਨਹੀਂ ਚਾਹੀਦਾ ਹੈਗਾ ਬਾਈਕ ਸਰ, ਨਾ ਬਾਈਕ, ਨਾ ਕੋਈ ਐਕਟਿਵਾ, ਨਾ ਸਕੂਟਰ। ਜਦਕਿ ਉਹਨਾਂ ਨੂੰ ਪੇਰੈਂਟਸ ਨੂੰ ਉਹਦੇ ਲਈ ਚਾਹੀਦਾ ਹੈ ਕਿ ਬੱਚਿਆਂ ਨੂੰ ਇਵੇਂ ਦੀ ਚੀਜ਼ ਨਾ ਦਿੱਤੀ ਜਾਵੇ, ਤਾਂ ਕਿ ਉਹ ਆਪਣੀ ਲਾਈਫ ਦਾ ਰਿਸਕ ਦੇ ਵਿੱਚ ਪਾਉਂਦੇ ਨੇ ਤੇ ਜਿਹੜੇ ਹੋਰ ਜਾਂਦੇ ਨੇ ਬੱਚੇ ਜਾਂ ਰੋਡ ਦੇ ਉੱਤੇ ਬਾਈਪਾਸਰਸ ਹੁੰਦੇ ਨੇ ਜਾਂ ਦੂਸਰੇ ਹੁੰਦੇ ਨੇ, ਉਹਨਾਂ ਦੀ ਗਲਤੀ ਕਰਕੇ ਉਹਨਾਂ ਦੇ ਵੀ ਸੱਟ ਲੱਗ ਜਾਂਦੀ ਹੈ ਫਿਰ। It's better ਕਿ ਬੱਚਿਆਂ ਨੂੰ ਜਾਂ ਤਾਂ ਆਪਣੇ ਆਪ ਛੱਡ ਕੇ ਆਓ ਜਾਂ ਸਕੂਲ ਦੀ ਕੋਈ ਅਹ, ਉਹ ਲਗਾਓ ਵੈਨ ਜਾਂ ਬੱਸ।
ਤੇ ਬੱਚੇ ਤੋਂ ਸਟੇਬਲ ਹੈ?
ਦੋਨੋਂ ਬੱਚੇ ਸਟੇਬਲ।